ਤੋਂ ਤੀਰਥਨ ਘਾਟੀ ਦੇ ਵਿੱਚ ਸੈਂਜ ਤੇ ਤੀਰਥਨ ਘਾਟੀ ਇਹਦੇ ਵਿੱਚ ਦਾਖਲ ਹੋ ਗਏ ਆ ਤੇ ਅਟਲ ਟਨਲ ਤੋਂ ਪਹਿਲਾਂ ਮੁੜ ਕੇ ਲਾਰਜੀ ਡੈਮ ਆਉਂਦਾ। ਲਾਰਜੀ ਡੈਮ ਤੋਂ ਬਾਅਦ ਅੱਗੇ ਆ ਜਿਹੜਾ ਗੇਟ ਆਉਂਦਾ welcome to Tirthan ਵੈਲੀ ਦਾ, ਤੇ ਹੁਣ ਦਾਖਲ ਹੁੰਨੇ ਆ ਅੱਗੇ। ਦੋਸਤੋ, ਆਹ ਪੁਲ ਪਾਰ ਕਰਨ ਤੋਂ ਬਾਅਦ ਦੋ ਰਸਤੇ ਆ ਜਾਂਦੇ ਆ, ਤਾਂ ਆਹ ਪੰਪ ਦੀ ਤੁਸੀਂ ਨਿਸ਼ਾਨੀ ਰੱਖਣੀ ਹੈ। ਇਹ ਪੁਲ ਪਾਰ ਕਰਨ ਤੋਂ ਬਾਅਦ ਖੱਬੇ ਹੱਥ ਪੰਪ ਵਾਲੀ ਸਾਈਡ ਤਾਂ ਸੈਂਜ ਵੈਲੀ ਨੂੰ ਜਾਂਦਾ ਰਸਤਾ, ਔਰ ਜਿਹੜਾ ਸੱਜੇ ਹੱਥ ਹੈ ਇਹ ਜਾਂਦਾ ਤੀਰਥਨ ਵੈਲੀ ਨੂੰ। ਤੇ ਅਸੀਂ ਹੁਣ ਪਹਿਲਾਂ ਸੈਂਜ ਵੈਲੀ ਨੂੰ ਜਾ ਰਹੇ ਹਾਂ। ਇਹ ਪੰਪ ਤੋਂ ਅੱਗੇ ਜਿਹੜਾ ਰਸਤਾ ਇਹ ਸੈਂਜ ਵੈਲੀ ਨੂੰ ਜਾ ਰਿਹਾ। ਇਸੇ ਰਸਤੇ ਹੁਣ ਅਸੀਂ ਸੈਂਜ ਵੈਲੀ ਪਹੁੰਚਦੇ ਹਾਂ। ਇੱਥੋਂ ਚੌਦਾਂ ਕਿਲੋਮੀਟਰ ਹੈ ਸੈਂਜ ਵੈਲੀ। ਬੜਾ ਖੂਬਸੂਰਤ ਰਸਤਾ ਹੈ ਸੈਂਜ ਵੈਲੀ ਨੂੰ। ਨਾਲ ਨਾਲ ਜਿਹੜਾ ਇਹ ਪਾਰਵਤੀ ਨਦੀ ਦਾ ਪਾਣੀ ਹੈ ਸੈਂਜ ਦਰਿਆ ਦਾ, ਉਹ ਵਹਿੰਦਾ। ਹਰਿਆਵਲ ਭਰੇ ਪਹਾੜ, ਸੋਹਣੀ ਲੋਕੇਸ਼ਨ, ਸੋਹਣਾ ਰਸਤਾ, ਸੋਹਣੇ ਵਿਊ, ਸੋਹਣਾ ਰਸਤਾ। ਇਹ ਜਿਹੜੇ ਵਿਊ ਹੈ ਬਹੁਤ ਕਮਾਲ ਦੇ ਹੈ, ਬੜਾ ਸੋਹਣੀ ਜਿਹੜੀ ਲੋਕੇਸ਼ਨ ਹੈ। ਵਾਹ ਜੀ ਵਾਹ, ਕੀ ਬਾਤ ਹੈ। ਗ੍ਰੀਨਰੀ ਪੂਰੀ ਹੈ, ਪਹਾੜੀ ਪੂਰੀ ਗ੍ਰੀਨਰੀ ਹੈ, ਬਹੁਤ ਜਿਹੜੀ ਖੂਬਸੂਰਤੀ ਹੈ। ਹਰਿਆਵਲ ਭਰਪੂਰ ਇਲਾਕਾ, ਤਾਂ ਪੂਰੀ ਹਰਿਆਵਲ ਨਜ਼ਰ ਆਏਗੀ। ਬੜਾ ਸੋਹਣੀ ਲੋਕੇਸ਼ਨ ਹੈ। ਤਾਂ ਦੇਖੋ ਦੋਸਤੋ, ਜਿਹੜਾ ਬੂਕੇ ਦੇ ਵਿੱਚ ਥੱਲੇ ਲੱਗਦਾ ਹੈਗਾ ਗੁਲਦਸਤੇ ਦੇ ਵਿੱਚ, ਇਹ ਉਹੀ ਪੌਦਾ ਹੈ। ਤਾਂ ਇਹ ਵਾਧੂ ਹੈ, ਥਾਂ ਥਾਂ ਤੇ ਤੁਹਾਨੂੰ ਦੇਖਣ ਨੂੰ ਮਿਲਣਗੇ। ਆਪਣੇ ਬਹੁਤ ਜਾ ਕੇ ਮਹਿੰਗਾ ਵਿਕਦਾ ਇਹ। ਤਾਂ ਆ ਪਹਾੜੀ ਦੇ ਸੜਕ ਦੇ ਕੰਢੇ ਕੰਢੇ ਆ ਸਾਰੇ ਦੂਰ ਤੱਕ। ਇੱਧਰ ਵੀ ਇਹ ਬੁੱਕੇ ਵਾਲਾ ਪੌਦਾ। ਇਹ ਹੈ ਸਾਂਗੜ ਪਿੰਡ ਦਾ ਵਿਊ। ਤਾਂ ਸਾਂਗੜ ਪਿੰਡ ਹੈ ਜਿਹੜਾ ਸੈਂਜ ਵੈਲੀ ਦੇ ਵਿੱਚ ਆਉਂਦਾ ਹੈ। ਇੱਥੇ ਦੋ ਤਿੰਨ ਥਾਵਾਂ ਬੜੀਆਂ ਵਧੀਆ ਦੇਖਣ ਵਾਲੀਆਂ। ਸਾਂਗੜ ਝਰਨਾ ਇੱਕ, ਸਾਂਗੜ ਦਾ ਜਿਹੜਾ ਮੈਦਾਨ ਹੈ ਜਿਹਨੂੰ ਦੂਜਾ ਮਿੰਨੀ ਖਜਾਰ ਤੋਂ ਬਾਅਦ ਮਿੰਨੀ ਸਵਿਟਜ਼ਰਲੈਂਡ ਹੈ ਜਿਹੜਾ ਦੂਸਰਾ ਗਰਾਊਂਡ ਇੱਥੇ ਹੈ ਸਾਂਗੜ ਵਿਖੇ। ਤਾਂ ਉੱਥੇ ਜਾਂਦੇ ਆ ਇਸ ਤੋਂ ਬਾਅਦ, ਉਹ ਵੀ ਦਿਖਾਉਣੇ ਆ ਤੁਹਾਨੂੰ। ਸੈਂਜ ਵੈਲੀ ਦੇ ਵਿੱਚ ਬਹੁਤ ਹੀ ਖੂਬਸੂਰਤ ਪਿੰਡ ਹੈ ਜਿਹੜਾ ਸਾਂਗੜ। ਇਹ ਸਾਂਗੜ ਦਾ ਸਕੂਲ ਸਰਕਾਰੀ, ਬੱਚੇ ਖੇਡ ਰਹੇ ਆ ਤੇ ਛੋਟਾ ਜਿਹਾ ਪਿੰਡ ਹੈ ਇਹ।
ਤੇ ਹੋਮ ਸਟੇ ਵੀ ਹੈ ਇੱਥੇ ਕਾਫੀ। ਬੜਾ ਖੂਬਸੂਰਤ ਪਿੰਡ ਹੈ, ਸੈਂਜ ਘਾਟੀ ਦੇ ਵਿੱਚ ਵਸਿਆ ਹੋਇਆ ਹੈ ਸੰਗੜ। ਅਸੀਂ ਦੇਖਦੇ ਹਾਂ ਹੁਣ ਕੋਈ ਹੋਮ ਸਟੇ ਦਾ ਪਤਾ ਕਰਦੇ ਹਾਂ। ਬੜੀ ਖੂਬਸੂਰਤ ਲੋਕੇਸ਼ਨ ਹੈ ਜਿੱਥੇ ਅਸੀਂ ਰੁਕੇ ਹਾਂ। ਇਹ ਹੋਮ ਸਟੇ ਹੈ। ਇਹ ਹੈਗਾ ਦਿਵਿਆ ਹੋਮ ਸਟੇ ਸੰਗੜ ਵਿਖੇ। ਤਾਂ ਬੜਾ ਸੋਹਣਾ ਲੋਕੇਸ਼ਨ ਹੈ ਇੱਥੋਂ ਦੀਆਂ। ਤਾਂ ਆਹ ਹੋਮ ਸਟੇ ਵਿੱਚ ਅਸੀਂ ਰੁਕੇ ਹਾਂ ਸੰਗੜ ਵਿਖੇ।